ਗੱਲ ਏਦਾਂ ਵਾ ਕਿ ਜਿਹੜਾ ਲਵਲੀ ਆ ਨਾ, ਉਹ ਟੈਨਸ਼ਨ ਬੜੀ ਲੈਂਦੇ ਆ।
ਠੀਕ ਆ।
ਤੇ ਤੁਸੀਂ ਕਿਸੇ ਗੱਲ ਦਾ ਹੱਲ ਕੱਢੋ।
ਪੁੱਤ, ਹੱਲ ਮੈਂ ਕਾਹਦਾ ਕੱਢਣਾ? ਤੂੰ ਹੀ ਦੱਸ ਦੇ ਵੀ ਕਿੱਦਾਂ ਹੱਲ ਹੋ ਸਕਦਾ।
ਡੈਡੀ ਜੀ, ਗੱਲ ਏਦਾਂ ਵਾ ਵੀ ਜਦੋਂ ਹੁਣ ਸਾਰੇ ਜਣੇ ਉਹਨੂੰ ਹੀ ਕਹੀ ਜਾਂਦੇ ਆ ਕਿ ਤੇਰਾ ਬਾਰੇ ਆਪਾਂ ਕੁਛ ਸੋਚਣਾ ਹੀ ਨਹੀਂ ਆ, ਨਾ ਤੈਨੂੰ ਆਪਾਂ ਪੈਸੇ ਦੇਣੇ।
ਉਹ ਗੱਲ ਤੇ ਸਵਾਦੀ ਆ। ਗੱਲ ਇਹ ਆ ਵੀ ਮੈਂ ਉੱਥੇ ਲੰਮਾ ਪਿਆ ਹਾਂ ਤੇ ਰੁਪਿੰਦਰ ਆਈ ਸੀ ਮੇਰੇ ਵੱਲ।
ਅੱਛਾ।
ਉਹ ਮੈਨੂੰ ਕਹਿਣ ਡਈ ਸੀ ਵੀ ਡੈਡੀ ਜੀ, ਜਿੱਦਾਂ ਵੀ ਹੁੰਦਾ ਵਾ ਹੱਲ ਕਰੋ, ਨਹੀਂ ਤੇ ਲਵਲੀ ਨੇ ਡਿਪਰੈਸ਼ਨ 'ਚ ਚੱਲ ਜਾਣਾ ਜੇ, ਤੇ ਫਿਰ ਮੈਂ ਕੀ ਕਰੂੰਗੀ? ਮੈਂ ਕਿਹਾ ਚੱਲ ਕੋਈ ਨਹੀਂ ਪੁੱਤ, ਮੈਨੂੰ ਥੋੜਾ ਟਾਈਮ ਦੇ, ਮੈਂ ਕਰਕੇ ਗੱਲ ਤੇ ਫਿਰ ਤੈਨੂੰ ਦੱਸਦਾ। ਤੇ ਹੁਣ ਮੇਰਾ ਪੁੱਤ ਤੁਸੀਂ ਦੱਸੋ ਵੀ ਕੀ ਕਰਨਾ ਵਾ।
ਡੈਡੀ ਜੀ, ਕਰਨਾ ਕੀ ਆ? ਮੇਰੀ ਸੁਣੋ ਗੱਲ, ਜੇ ਉਹਨੇ ਬਾਹਰ ਜਾ ਕੇ।
ਰੁਪਿੰਦਰ ਹੌਸਲਾ ਤੇ ਬੜਾ ਦਿੰਦੀ ਆ, ਪਰ ਇਹ ਆ ਨਾ, ਦਿਲ ਨਹੀਂ ਮੰਨਦਾ, ਪਤਾ ਨਹੀਂ ਵੀ ਗਾਂਹ ਕੀ ਬਣਨਾ। ਘਰ ਰਹਿਣ ਨੂੰ ਤੇ ਜੀਅ ਨਹੀਂ ਕਰਦਾ, ਤੇ ਜੀਅ ਕਰਦਾ ਵੀ ਬਾਹਰ ਹੀ ਰਵਾਂ, ਘਰ ਆਵਾਂ ਹੀ ਨਾ।
ਮੇਰੀ ਗੱਲ ਸੁਣੋ, ਤੁਸੀਂ ਇੱਥੇ ਖਲੋ ਗਏ ਆਣਗੇ ਤੇ ਉੱਥੇ ਅੰਦਰ ਆ ਜਾਂਦੇ।
ਹੂੰ। ਉਹ ਅੰਦਰੋਂ ਹੀ ਆਇਆ ਹੁਣ, ਆਹ ਹਵਾ ਵਗਣ ਡਈ ਤੇ ਮੈਂ ਚੱਲ ਇੱਥੇ ਖਲੋਣਾ ਵਾਂ ਘੜੀ।
ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਵਾ, ਤੁਸੀਂ ਟੈਨਸ਼ਨ ਨਾ ਲਓ, ਕਿਉਂ ਫਿਕਰ ਕਰਦੇ ਆ?
ਟੈਨਸ਼ਨ ਰੁਪਿੰਦਰ ਬਦੋ ਬਦੀ ਆ ਜਾਂਦੀ ਆ, ਮੈਂ ਦੱਸ ਕੀ ਕਰਾਂ? ਮੈਂ ਤੇ ਅੱਗੇ ਦੀ ਸੋਚਣ ਡਿਆ ਵਾਂ ਵੀ ਅੱਗੇ ਕੀ ਬਣਨਾ ਵਾ।
ਉਹ ਚਲੋ ਕੋਈ ਗੱਲ ਨਹੀਂ ਆ, ਜੇ ਭਰਾ ਤੁਹਾਡਾ ਹੁਣ ਤੁਹਾਡੇ ਨਾਲ ਕੁਝ ਕਰਨ ਦਿਆ ਵਾ ਨਾ, ਤੇ ਕੋਈ ਨੀ ਉਹਨੂੰ ਕਰ ਲੈਣ ਦੋ। ਉਹ ਕਰਨ ਭਲਾ ਕਿਉਂ ਡਿਆ ਵਾ? ਸਿਰਫ ਇੱਕ ਆਪਣੀ ਘਰ ਦੀ ਦੇ ਮਗਰ ਲੱਗ ਕੇ। ਜੇ ਉਹ ਕਿਤੇ ਕੁਵਾਰਾ ਹੁੰਦਾ ਨਾ, ਤੇ ਉਹਨੇ ਤੁਹਾਡਾ ਸਾਥ ਦੇਣਾ ਸੀ। ਤਾਂ ਹੀ ਤੇ ਕਹਿੰਦੇ ਆ ਕਿ ਭਰਾ ਵੀ ਨਾ ਪਹਿਲਾਂ ਹੀ ਹੁੰਦੇ ਆ, ਵਿਆਹ ਤੋਂ ਬਾਅਦ ਸ਼ਰੀਕਾ ਬਣ ਜਾਂਦਾ ਵਾ, ਤੇ ਉਹ ਕੰਮ ਹੁਣ ਸਾਡੇ ਨਾਲ ਹੋਇਆ ਵਾ।
ਓਏ ਉਹ ਤੇ ਮੈਂ ਸੋਚਣ ਡਿਆ ਵਾਂ ਵੀ ਚੱਲ ਜੇ ਪੈਸੇ ਤੇਰੇ ਕੋਲ ਹੈਗੇ ਆ ਤੇ ਤੂੰ ਮੈਨੂੰ ਦੇ ਦੇ, ਵੀ ਮੈਂ ਬਾਹਰ ਚੱਲ ਜਾ ਤੇ ਤੈਨੂੰ ਮੈਂ ਕਰ ਦੂੰਗਾ ਹੌਲੀ ਹੌਲੀ।
ਉਹ ਦੇਣ ਨੂੰ ਦੇ ਸਕਦਾ ਸੀ ਪੈਸੇ, ਪਰ ਜੇ ਅਗਲੀ ਦੇਣ ਦਊਗੀ ਤੇ ਫੇਰ ਹੀ ਆ ਨਾ।
ਉਹੀ ਪੈਲੀ ਨੱਪਣ ਨੂੰ ਫਿਰਨ ਦੇ ਆ ਕਿ।
ਇਹਨੂੰ ਤੇ ਕਹਿੰਦੇ ਆ ਸ਼ਰੀਕਾ, ਭਰਾ ਨੂੰ ਹੀ ਭਰਾ ਖਾਣ ਦਿਆ ਆ। ਨਹੀਂ ਤੇ ਭਰਾ ਇੱਕ ਦੂਜੇ ਤੋਂ ਜਾਨ ਵਾਰਦੇ ਆ, ਸਾਥ ਦਿੰਦੇ ਆ ਇੱਕ ਦੂਜੇ ਦਾ ਵੀ ਚੱਲ ਕੋਈ ਗੱਲ ਨਹੀਂ ਆ, ਜੇ ਤੇਰੇ ਤੇ ਆਹ ਦਿਨ ਵਾ ਨਾ ਤੇ ਮੈਂ ਤੇਰਾ ਸਾਥ ਦਿੰਨਾ ਵਾ। ਤੇ ਜੇ ਤੁਸੀਂ ਬਾਹਰ ਚਲ ਜਾਂਦੇ ਤੇ ਤੁਸੀਂ ਪੈਸੇ ਦੇਣੇ ਸੀ, ਖਾ ਥੋੜਾ ਜਾਣੇ ਸੀ।
ਇੱਕ ਵਾਰੀ ਗੱਲ ਨਾ ਕਰਕੇ ਵੇਖ ਲੈਣਾ ਤੇ ਤੂੰ ਮੈਨੂੰ ਉਦਾਂ ਪੈਸੇ ਦੇ ਦੇ।
ਉਹ ਤੇ ਮੰਨ ਜਾਊਗਾ, ਪਰ ਜਿਹੜੀ ਦੂਜੀ ਆ ਨਾ, ਗੱਲ ਤਾਂ ਸਾਰੀ ਉਹਦੀ ਆ।
ਉਹ ਚੱਲ ਹੋ ਸਕਦਾ ਕਿਤੇ ਉਹਦੇ ਵੀ ਮਨ ਮਿਹਰ ਪੈ ਜੇ, ਇੱਕ ਵਾਰੀ ਗੱਲ ਕਰ ਲੈਣਾ ਵਾ, ਭਲਾ ਕੀ ਬੋਲਦਾ ਵਾ।
ਉਹਨੇ ਕੀ ਬੋਲਣਾ ਵਾ, ਮਰਜ਼ੀ ਸਾਰੀ ਚੱਲਣੀ ਆ ਉਹਦੀ, ਜੋ ਉਹਨੇ ਕਹਿਣਾ ਕਰਨਾ ਤੇ ਉਹੀ ਉਹਨੇ ਆ।
ਨਹੀਂ ਹੈ ਘਰੇ ਹੀ ਆ ਨਾ ਅੱਜ, ਮੈਨੂੰ ਇੱਕ ਵਾਰੀ ਗੱਲ ਕਰਕੇ ਵੇਖ ਲੈਂਦੀ।
ਹੈਗਾ ਤੇ ਘਰੇ ਹੀ ਆ। ਤੁਸੀਂ ਨਾ ਗੱਲ ਕਰੋ ਕੋਈ ਵੀ, ਮੈਂ ਏਦਾਂ ਕਰਦੀ ਡੈਡੀ ਜੀ ਨਾਲ ਗੱਲ ਕਰਦੀ ਆ, ਠੀਕ ਆ ਨਾ?
ਚੱਲ ਵੇਖ ਲੈ ਫਿਰ ਡੈਡੀ ਨਾਲ ਗੱਲ ਕਰਕੇ ਵੇਖ ਲੈ ਤੂੰ।
ਮੈਂ ਆਪੇ ਡੈਡੀ ਨੂੰ ਸਮਝਾਉਂਦੀ ਆ, ਡੈਡੀ ਫਿਰ ਵੀ ਗੱਲ ਸੁਣ ਲੈਂਦੇ ਆ। ਤੁਸੀਂ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ, ਆਓ ਤੁਸੀਂ ਅੰਦਰ ਆ ਜਾਓ।
ਡੈਡੀ ਜੀ,
ਅੱਛਾ ਰੁਪਿੰਦਰ ਪੁੱਤ,
ਡੈਡੀ ਮੈਂ ਨਾ ਤੁਹਾਡੇ ਨਾਲ ਇੱਕ ਸਲਾਹ ਕਰਨੀ ਹੈ।
ਦੱਸੋ ਮੇਰਾ ਪੁੱਤ।
ਗੱਲ ਏਦਾਂ ਵਾ ਕਿ ਜਿਹੜਾ ਲਵਲੀ ਆ ਨਾ, ਉਹ ਟੈਨਸ਼ਨ ਬੜੀ ਲੈਂਦੀ ਆ,
ਠੀਕ ਆ।
ਤੇ ਤੁਸੀਂ ਕਿਸੇ ਗੱਲ ਦਾ ਹੱਲ ਕੱਢੋ।
ਪੁੱਤ ਹੱਲ ਮੈਂ ਕਾਹਦਾ ਕੱਢਣਾ, ਤੂੰ ਹੀ ਦੱਸ ਦੇ ਵੀ ਕਿੱਦਾਂ ਹੱਲ ਹੋ ਸਕਦਾ।
ਡੈਡੀ ਜੀ ਗੱਲ ਏਦਾਂ ਵਾ ਵੀ ਜਦੋਂ ਹੁਣ ਸਾਰੇ ਜਣੇ ਉਹਨੂੰ ਹੀ ਕਹੀ ਜਾਂਦੇ ਆ ਵੀ ਤੇਰਾ ਬਾਰੇ ਆਪਾਂ ਕੁਛ ਸੋਚਣਾ ਹੀ ਨਹੀਂ ਆ, ਨਾ ਤੈਨੂੰ ਆਪਾਂ ਪੈਸੇ ਦੇਣੇ ਹੈਂ, ਨਾ ਤੈਨੂੰ ਕੋਈ ਖਰਚਾ ਦੇਣਾ, ਤੇ ਜੇ ਉਹ ਮਨ ਤੇ ਕੋਈ ਟੈਨਸ਼ਨ ਲੈ ਜਾਣ ਮੰਨ ਲਓ, ਤੇ ਕੱਲ ਨੂੰ ਜੇ ਕੋਈ ਅਬੀ ਨਬੀ ਹੋ ਜਾਏ ਤੇ ਫਿਰ ਹੁਣ ਸਾਰਾ ਟੱਬਰ ਤੇ ਇੱਕ ਪਾਸੇ ਹੋ ਜਾਂਦਾ ਵਾ ਤੇ ਉਹ ਇਕੱਲੇ ਰਹਿ ਜਾਂਦੇ ਆ।
ਫਿਰ ਤੂੰ ਹੀ ਦੱਸ ਮੇਰਾ ਪੁੱਤ ਵੀ ਕੀ ਹੋਣਾ ਚਾਹੀਦਾ ਵਾ, ਜਿੱਦਾਂ ਤੂੰ ਆਖੇਂਗੀ ਉਦਾਂ ਕਰ ਲੈਂਦੇ ਆ।
ਡੈਡੀ ਜੀ ਹੁਣ ਜੇ ਕੱਲ ਦੀ ਗੱਲ ਮੈਂ ਤੁਹਾਨੂੰ ਦੱਸਾਂ ਨਾ, ਤੇ ਕੱਲ ਇੱਥੋਂ ਕਹਿੰਦੇ ਸੀ ਕਿ ਮੈਨੂੰ ਨਾ ਬੁਖਾਰ ਹੋਇਆ ਵਾ ਤੇ ਮੈਂ ਦਵਾਈ ਲੈ ਕੇ ਆ ਗਿਆ, ਤੇ ਮੈਂ ਵੀ ਸੋਚਿਆ ਚਲੋ ਦਵਾਈ ਲੈਣ ਗਏ ਹੋਣੇ ਆ, ਤੇ ਮੈਂ ਅੰਦਰ ਘੜੀ ਕੇ ਲੰਮੇ ਪੈ ਗਈ ਤੇ ਮੁੜ ਕੇ ਮੈਂ ਘੰਟੇ ਡੇਢ ਘੰਟੇ ਬਾਅਦ ਉੱਠ ਕੇ ਵੇਖਿਆ ਤੇ ਘਰ ਆਏ ਨਹੀਂ।
ਅੱਛਾ ਅੱਛਾ। ਠੀਕ ਆ। ਅੱਛਾ।
ਤੇ ਫਿਰ ਮੈਂ ਇੱਥੋਂ ਮਾੜੀ ਜਿਹੀ ਝਾਤੀ ਮਾਰੀ ਤੇ ਜਾ ਕੇ ਤੇ ਬੰਬੀ ਤੇ ਬੈਠੇ।
ਇਹ ਕੀ ਕਰਦਾ ਸੀ ਬੰਬੀ ਤੇ?
ਕਰਨਾ ਡੈਡੀ ਜੀ ਕੀ ਆ, ਜਦੋਂ ਫਿਰ ਫਿਕਰ ਦੇ ਵਿੱਚ ਬੰਦਾ ਹੋਵੇ ਤੇ ਫਿਰ ਘਰ ਆਉਣ ਨੂੰ ਦਿਲ ਕਰਦਾ, ਤੁਸੀਂ ਆਪ ਹੀ ਦੱਸੋ।
ਓਏ ਇਹ ਤਾਂ ਪੁੱਤ ਗੱਲ ਹੈ ਹੀ ਆ। ਵੇਖ ਮੇਰਾ ਇਹ ਮੁੰਡਾ ਵਾ, ਫਿਰ ਇਹਨੇ ਮੇਰੇ ਨਾਲ ਕਦੀ ਸਲਾਹ ਕੋਈ ਕੀਤੀ ਆ? ਦੱਸ ਮੈਨੂੰ। ਹੁਣ ਇਹ ਪੈਲੀ ਵੇਚਣ ਡਿਆ, ਚਾਚੇ ਘਰ ਆਪ ਹੀ ਚਲ ਗਿਆ, ਜਾ ਕੇ ਉਹਨੂੰ ਕਹਿੰਦਾ ਵੀ ਮੇਰੀ ਪੈਲੀ ਲੈ ਲੈ ਜੋ ਮੇਰੇ ਹਿੱਸੇ ਦੀ ਬਣਦੀ ਆ। ਜਦੋਂ ਇਹਨੇ ਮੈਨੂੰ ਪਿਓ ਨਹੀਂ ਸਮਝਿਆ ਤੇ ਫਿਰ ਦੱਸ ਇਹਦਾ ਮੈਂ ਹੱਲ ਕੀ ਕੱਢਾਂ?
ਡੈਡੀ ਜੀ ਵੇਖੋ ਪਹਿਲਾਂ ਮੰਮੀ ਨਾਲ ਸਲਾਹ ਕਰਦੇ ਰਹੇ ਆ ਤੇ ਮੰਮੀ ਤੇ ਇੱਕੋ ਗੱਲ ਹੀ ਕਹਿੰਦੇ ਆ ਵੀ ਅਸੀਂ ਨੀ ਕੋਈ ਵੀ ਦੇਣਾ ਤੈਨੂੰ, ਤੂੰ ਮਰਜ਼ੀ ਨਾਲ ਵਿਆਹ ਕਰਾਇਆ ਵਾ, ਅਸੀਂ ਤੇਰੇ ਨਾਲ ਕੁਛ ਨੀ ਕਰਨਾ ਹੈਗਾ। ਤੇ ਤੁਸੀਂ ਦੱਸੋ ਵੀ ਉਹ ਵਿਚਾਰਾ ਕਿੱਥੇ ਜਾਵੇ ਹੁਣ, ਫਿਰ ਆਂਢ ਗੁਆਂਢ ਵੱਲ ਹੀ ਜਾਣਾ ਵਾ।
ਚੱਲ ਜੇ ਪੁੱਤ, ਜੇ ਤੁਹਾਡੀ ਮੰਮੀ ਇਦਾਂ ਦੀ ਆ, ਤੁਸੀਂ ਮੇਰੇ ਨਾਲ ਇੱਕ ਵਾਰੀ ਵੀ ਗੱਲ ਕੀਤੀ ਆ ਦੋਵਾਂ ਜੀਆਂ ਨੇ ਆਣ ਕੇ ਵੀ ਡੈਡੀ ਸਾਨੂੰ ਬਾਹਰ ਭੇਜ ਦਿਓ ਜਾਂ ਇਦਾਂ ਕਰ ਦਈਏ? ਤੁਸੀਂ ਤਾਂ ਆਪਣੀਆਂ ਮਨਮਰਜ਼ੀਆਂ ਕਰਨ ਡੇ ਜੇ, ਆਪੇ ਜਾ ਕੇ ਤੁਸੀਂ ਪੈਲੀਆਂ ਤੇ ਸੌਦੇ ਕਰਨ ਡੇ ਜੇ, ਆਪੇ ਸਾਰੇ ਕੰਮ ਕਰਦੇ ਫਿਰਦੇ ਜੇ।
ਡੈਡੀ ਜੀ ਅਸੀਂ ਤੇ ਇਹੋ ਹੀ ਕਹਿੰਦੇ ਆ ਵੀ ਚਲੋ ਪੈਲੀ ਨਾ ਹੀ ਵੇਚਣੀ ਪਈ ਤੇ ਚੰਗੀ ਗੱਲ ਵਾ। ਤੇ ਚਲੋ ਹੁਣ ਸਾਡੇ ਵੀ ਜਿਹੜੇ ਹਰ ਇੱਕ ਚੀਜ਼ ਵਿੱਚ ਹਿੱਸੇ ਬਣਦੇ ਆ ਚਾਹੇ ਕਿੱਦਾਂ ਵਾ, ਜੇ ਹੁਣ ਮੰਨ ਲਓ ਉਹਨਾਂ ਦਾ ਵਿਆਹ ਕੀਤਾ ਉਹਨਾਂ ਦੇ ਵੀ ਤੁਸੀਂ ਪੈਸੇ ਲਾਏ ਤੇ ਉਸ ਹਿਸਾਬ ਨਾਲ ਸਾਡਾ ਵੀ ਤੇ ਖਰਚਾ ਬਣਦਾ ਹੀ ਆ। ਚਲੋ ਉਹ ਤੁਸੀਂ ਸਾਨੂੰ ਦੇ ਦਿਓ ਤੇ ਚੱਲ ਉਹਦੇ ਨਾਲ ਹੀ ਇਹ ਬਾਹਰ ਅੰਦਰ ਚਲ ਜਾਣ ਆਪਣਾ।
ਵੇਖ ਪੁੱਤ, ਹੁਣ ਇਕੱਲਾ ਤੇ ਨਹੀਂ ਮੈਂ ਕੋਈ ਫੈਸਲਾ ਲੈ ਸਕਦਾ, ਮੈਂ ਇਹਨਾਂ ਨੂੰ ਬਿਠਾਲਤਾ ਵਾਂ ਤੇ ਬਿਠਾਲ ਕੇ ਗੱਲ ਕਰ ਲੈਂਦੇ ਆ ਵੀ ਆਹ ਗੱਲਬਾਤ ਵਾ ਤੇ ਕਿੱਦਾਂ ਹੋਣੀ ਚਾਹੀਦੀ ਆ।
ਜੇ ਹੁਣ ਦਲਜੀਤ ਹੀ ਆ ਉਹ ਕਹਿੰਦਾ ਵਾ ਕਿ ਮੈਨੂੰ ਪੈਲੀ ਦੇ ਦਿਓ ਤੇ ਮੈਂ ਤੁਹਾਨੂੰ ਪੈਸੇ ਦੇ ਦਿੰਦਾ ਵਾ, ਤੇ ਉਹ ਪੈਸੇ ਆਉਣੇ ਕਿੱਥੋਂ ਤੁਹਾਨੂੰ ਪਤਾ ਹੈਗਾ ਵਾ? ਉਹ ਸਭ ਘਰੋਂ ਹੀ ਜਾਣੇ ਆ, ਸਾਨੂੰ ਕਿਹੜਾ ਭੁਲੇਖਾ ਕਿਸੇ ਗੱਲ ਦਾ।
ਇਹ ਗੱਲ ਤੇ ਤੇ ਪੁੱਤ ਥੋੜੀ ਬਹਿਸ ਹੋਈ ਆ। ਮੈਂ ਤੇ ਉਹਨੂੰ ਕਿਹਾ ਵੀ ਤੇਰੇ ਕੋਲ ਇੰਨੇ ਪੈਸੇ ਕਿੱਥੋਂ ਆ ਗਏ ਦੱਸ। ਮੈਨੂੰ ਕਹਿੰਦਾ ਵਾ ਵੀ ਦੋ ਤਿੰਨ ਸੈੱਟ ਹੈਗੇ ਮੇਰੇ ਕੋਲ, ਮੈਂ ਉਹ ਵੇਚ ਦੂੰਗਾ। ਤੇ ਉਹ ਸੰਦੀਪ ਕਹੀ ਜਾਂਦੀ ਮੈਂ ਆਪਣੇ ਪੇਕਿਆਂ ਤੋਂ ਲੈ ਆਉਂਗੀ। ਮਹਾਰਾਜ ਜਾਣੇ ਵੀ ਹੁਣ ਇੰਨੇ ਪੈਸੇ ਕਿੱਥੋਂ ਆਉਂਦੇ।
ਉਹ ਡੈਡੀ ਜੀ ਮੇਰੀ ਸੁਣੋ ਗੱਲ, ਤੁਸੀਂ ਵੀ ਉਮਰ ਹੰਢਾਈ ਆ ਸਾਰੀ, ਤੁਹਾਨੂੰ ਨਹੀਂ ਪਤਾ ਲੱਗਦਾ ਵੀ ਇੰਨੇ ਪੈਸੇ ਕੋਈ ਰਿਸ਼ਤੇਦਾਰ ਦਿੰਦਾ? ਭਾਵੇਂ ਕੋਈ ਆਪਣਾ ਭਰਾ ਹੋਵੇ ਤੇ ਭਾਵੇਂ ਜਿਹੜਾ ਮਰਜ਼ੀ ਹੋਵੇ, ਕੋਈ ਨਹੀਂ ਇੰਨੇ ਪੈਸੇ ਦਿੰਦਾ ਹੈਗਾ। ਤੇ ਨਾਲੇ ਉਹ ਸੋਨਾ ਆਪਣਾ ਵੇਚਣ ਵਾਲੀ, ਉਹ ਤੇ ਮਸਾ ਹੀ ਨੀ ਡੈਡੀ ਜੀ ਆਪਣੀ ਚੀਜ਼ ਨਾ ਕੋਈ ਦਵੇ, ਤੁਸੀਂ ਸੋਨੇ ਦੀ ਗੱਲ ਕਰਨ ਦੇ ਆ।
ਇਹ ਗੱਲ ਦਾ ਤੇ ਪੁੱਤ ਮੈਨੂੰ ਵੀ ਪਤਾ ਵਾ ਵੀ ਇਹਦੇ ਕੋਲ ਪੈਸੇ ਕਿੱਥੋਂ ਆਏ ਇੰਨੇ। ਚਲੋ ਕੋਈ ਗੱਲ ਨਹੀਂ, ਉਹ ਗੱਲ ਤੂੰ ਛੱਡ, ਤੇ ਤੁਸੀਂ ਹੁਣ ਮੇਰਾ ਪੁੱਤ ਆਪਣਾ ਦੱਸੋ ਵੀ ਕਿੱਦਾਂ ਕਰਨੀ ਹੈ।
ਡੈਡੀ ਜੀ ਕਰਨਾ ਕੁਰਨਾ ਕਿੱਦਾਂ ਵਾ, ਮੈਂ ਤੁਹਾਡੇ ਸਲਾਹ ਹੀ ਲੈਣ ਆਈ ਆ ਵੀ ਇਹ ਗੱਲ ਦਾ ਹੱਲ ਕੱਢੋ ਕੋਈ ਨਾ ਕੋਈ। ਚਾਹੇ ਤੁਹਾਨੂੰ ਪੈਸੇ ਦਿਓ ਤੇ ਚਾਹੇ ਫਿਰ ਸਾਡੀ ਪੈਲੀ ਦਾ ਕਿਸੇ ਪਾਸੇ ਕੰਮ ਕਰੋ, ਫਿਰ ਕਿਸੇ ਪਾਸੇ ਗੱਲ ਤੇ ਲਾਉਣੀ ਪੈਣੀ ਆ। ਏਦਾਂ ਉਹ ਹੁਣ ਟੈਨਸ਼ਨ ਲਈ ਜਾਂਦੇ ਆ, ਜੇ ਮੰਨ ਲਓ ਕੱਲ ਨੂੰ ਉਹਨਾਂ ਦੇ ਦਿਮਾਗ ਤੇ ਕੋਈ ਟੈਨਸ਼ਨ ਪੈ ਜੇ ਤੇ ਫਿਰ ਮੈਂ ਦੱਸੋ ਕਿੱਧਰ ਨੂੰ ਜਾਵਾਂ?
ਚੱਲ ਕੋਈ ਨਹੀਂ ਪੁੱਤ, ਮੈਨੂੰ ਨਾ ਦੋ ਕੁ ਦਿਨ ਦਾ ਟਾਈਮ ਦੇ ਤੇ ਮੈਂ ਕਰਕੇ ਉਹਨਾਂ ਨਾਲ ਸਲਾਹ ਤੇ ਫਿਰ ਮੈਂ ਦੱਸਦਾ ਤੁਹਾਨੂੰ, ਚੰਗਾ?
ਡੈਡੀ ਜੀ ਚੱਲ ਇਹ ਆ ਵੀ ਤੁਸੀਂ ਘਰ ਥੋੜੀ ਸਲਾਹ ਬਾਤ ਕਰਿਓ, ਮੰਮੀ ਤਾਂ ਸਾਡੀ ਗੱਲ ਨਹੀਂ ਗੇ ਮੰਨਦੇ ਹੈਗੇ ਤੇ ਨਾ ਉਹਨਾਂ ਮੰਨਣੀ ਹੈ, ਮੈਨੂੰ ਪਤਾ ਵਾ।
ਉਹ ਚੱਲ ਪੁੱਤ ਮੰਮੀ ਨਹੀਂ ਤੁਹਾਡੇ ਵੱਲ, ਮੈਂ ਤੇ ਤੁਹਾਡੇ ਵੱਲ ਆ।
ਉਹ ਪਤਾ ਨਾ ਕੀ ਹੈ, ਜੋ ਸੰਦੀਪ ਕਹਿੰਦੇ ਆ ਨਾ ਉਹਦੇ ਮਗਰ ਲੱਗ ਜਾਂਦੀ ਹੈ।
ਵੇਖ ਪੁੱਤ, ਤੂੰ ਵੀ ਮੇਰੀ ਨੂੰਹ ਆ ਤੇ ਉਹ ਵੀ ਮੇਰੀ ਨੂੰਹ ਆ, ਤੁਸੀਂ ਤੇ ਦੋਵੇਂ ਮੇਰੀਆਂ ਧੀਆਂ ਜੀ।
ਪਰ ਇਹ ਆ ਵੀ ਡੈਡੀ ਜੀ ਬਰਾਬਰ ਰੱਖੇ ਨਾ ਬੰਦਾ।
ਚੱਲ ਕੋਈ ਗੱਲ ਨਹੀਂ ਮੇਰਾ ਪੁੱਤ, ਤੂੰ ਕਰ ਕੋਈ ਆਪਣਾ ਕੰਮ ਕਰ ਤੇ ਫਿਰ ਮੈਂ ਕਰਕੇ ਸਲਾਹ ਫਿਰ ਮੈਂ ਦੱਸਣਾ ਤੁਹਾਨੂੰ।
ਨਾ। ਚਲੋ ਠੀਕ ਆ।
ਹਾਂ, ਹੁਣ ਦੱਸ ਮੈਂ ਤਾਂ ਲੱਗ ਗਿਆ ਫਾਹੇ। ਕੁੜੀ ਵਿਚਾਰੀ ਆਈ ਆ ਵੀ ਕਹਿਣ ਡਈ ਉਹਨੇ ਡਿਪਰੈਸ਼ਨ 'ਚ ਚੱਲ ਚੱਲਿਆ ਵਾ। ਚੱਲ ਕੋਈ ਨਹੀਂ, ਹੱਲ ਕੱਢਦਾ ਕਰਦਾ ਇਹਨਾਂ ਨਾਲ ਗੱਲ ਮੈਂ ਘਰ, ਕੀ ਕਹਿੰਦੇ ਭਲਾ। ਰਮਨ,
ਹਾਂ ਹਾਂਜੀ ਆ ਗਈ ਜੇ।
ਰਮਨ ਆ ਗੱਲ ਸੁਣ ਮੇਰੀ।
ਇਹਨਾਂ ਨੇ ਕੀ ਕਹਿਣਾ ਵਾ, ਬਾਹਰੋਂ ਆਏ ਆ, ਆਣ ਕੇ ਆਵਾਜ਼ਾਂ ਮਾਰਨ ਡੈ ਪਏ ਆ। ਚੱਲ ਸੁਣਦੀ ਆ ਗੱਲ।
ਬਹਿ ਜਾ।
ਹਾਂਜੀ ਦੱਸੋ, ਚਾਹ ਚੂਹ ਤੇ ਨਹੀਂ ਪੀਣੀ? ਲਿਆਵਾਂ ਬਣਾ ਕੇ?
ਨਹੀਂ, ਚਾਹ ਨਹੀਂ ਮੈਂ ਪੀਣੀ, ਤੇਰੇ ਨਾਲ ਸਲਾਹ ਕਰਨੀ ਸੀ ਇੱਕ।
ਹਾਂਜੀ। ਸਲਾਹ ਕਰਨੀ ਸੀ? ਕੋਈ ਚੱਜ ਦੀ ਕਰਿਓ।
ਰੁਪਿੰਦਰ ਆਈ ਸੀ ਮੇਰੇ, ਉਹ ਗੱਲ ਤੇ ਸਵਾਦੀ ਆ। ਗੱਲ ਇਹ ਆ ਵੀ ਮੈਂ ਉੱਥੇ ਲੰਮਾ ਪਿਆ ਹਾਂ ਤੇ ਰੁਪਿੰਦਰ ਆਈ ਸੀ ਮੇਰੇ ਵੱਲ।
ਅੱਛਾ।
ਉਹ ਮੈਨੂੰ ਕਹਿਣ ਡਈ ਸੀ ਵੀ ਡੈਡੀ ਜੀ ਜਿੱਦਾਂ ਵੀ ਹੁੰਦਾ ਵਾ ਹੱਲ ਕਰੋ, ਨਹੀਂ ਤੇ ਲਵਲੀ ਨੇ ਡਿਪਰੈਸ਼ਨ 'ਚ ਚੱਲ ਜਾਣਾ ਜੀ, ਤੇ ਫਿਰ ਮੈਂ ਕੀ ਕਰੂੰਗੀ।
ਮੈਂ ਕਿਹਾ ਚੱਲ ਕੋਈ ਨਹੀਂ ਪੁੱਤ, ਮੈਨੂੰ ਥੋੜਾ ਟਾਈਮ ਦੇ, ਮੈਂ ਕਿਹਾ ਕਰਕੇ ਗੱਲ ਤੇ ਫਿਰ ਮੈਂ ਤੈਨੂੰ ਦੱਸਦਾ।
ਵੇਖੋ, ਮੇਰੀ ਸੁਣੋ ਗੱਲ, ਅਸੀਂ ਇਕੱਲੇ ਕੋਈ ਫੈਸਲਾ ਨਹੀਂ ਲੈ ਸਕਦੇ। ਦਲਜੀਤ ਵੀ ਨਾ ਓਨਾ ਹੀ ਹੱਕਦਾਰ ਵਾ ਘਰ ਵਿੱਚ, ਤੁਸੀਂ ਉਹਦੇ ਨਾਲ ਸਲਾਹ ਕਰੋ, ਫਿਰ ਵੀ ਉਹ ਭਰਾ ਵਾ, ਵੀ ਉਹ ਕੀ ਕਹਿੰਦਾ ਵਾ। ਹੁਣ ਅਸੀਂ ਚੁੱਪ ਚਪੀਤਿਆਂ ਹੀ ਲਵਲੀ ਦੀ ਮਦਦ ਕਰ ਦੋਗੇ, ਉਹ ਪਵਾੜਾ ਪਾ ਕੇ ਬਹਿ ਜਾਣਗੇ, ਫੇਰ ਕੀ ਕਰੋਗੇ?
ਬਹੂ
ਫੇਰ ਲੱਕੋਂ ਫਾਹੇ ਆ ਗਏ ਨਾ ਤੁਸੀਂ।
ਉਹ ਰਮਨ, ਤਾਂ ਹੀ ਤੇ ਉਹਨੂੰ ਮੈਂ ਦੋ ਦਿਨ ਦਾ ਟਾਈਮ ਦਿੱਤਾ ਵਾ ਵੀ ਪੁੱਤ ਦੋ ਦਿਨ ਦਾ ਮੈਨੂੰ ਟਾਈਮ ਦਿਓ, ਮੈਂ ਕਰਕੇ ਗੱਲਬਾਤ ਤੇ ਫਿਰ ਤੁਹਾਨੂੰ ਮੈਂ ਦੱਸੂਗਾ ਵੀ ਕੀ ਕਰਨਾ ਵਾ। ਇਹ ਗੱਲ ਦਾ ਤਾਂ ਮੈਨੂੰ ਵੀ ਪਤਾ ਵਾ ਵੀ ਸਾਂਝਾ ਕੰਮ ਆ, ਜੇ ਭਲਕੇ ਪਤਾ ਲੱਗ ਗਿਆ ਤੇ ਖਲਾਰਾ ਪੈ ਜਾਊਗਾ।
ਤੇ ਕੋਈ ਨਹੀਂ, ਮਾਰ ਲਓ ਦਲਜੀਤ ਨੂੰ ਆਵਾਜ਼, ਕਰ ਲਓ ਉਹਦੇ ਨਾਲ ਸਲਾਹ।
ਜਾਂ ਮਾਰ ਆਵਾਜ਼ ਉਹਨੂੰ, ਕਹਿ ਦਲਜੀਤ ਗੱਲ ਸੁਣ।
ਲਿਆਉਣੀ ਆਵਾਜ਼ ਮਾਰ ਕੇ ਮੈਂ।
ਹੁਣ ਉਹ ਤੇ ਸ਼ਿਕਾਇਤ ਲੈ ਕੇ ਮੇਰੇ ਕੋਲ ਆ ਗਈ ਤੇ ਮੈਂ ਹੁਣ ਦੱਸ ਕੀ ਕਰਾਂ? ਹੁਣ ਸਾਂਝਾ ਘਰ ਵਾ। ਚੱਲ ਗਈ ਤੇ ਹੈਗੀ, ਆਵਾਜ਼ ਮਾਰ ਕੇ ਲਿਆ।
ਦਲਜੀਤ, ਉਹ ਤੇਰੇ ਡੈਡੀ ਬੁਲਾਉਣ ਡਏ ਆ, ਗੱਲ ਸੁਣ ਹਾਂ ਜਰੀ ਕੁ।
ਹਾਂਜੀ ਅੰਮੀ। ਕੰਮ ਮੰਮੀ ਕੋਈ?
ਮੈਨੂੰ ਤੇ ਆਪ ਨੀਗਾ ਪਤਾ, ਆਂਦੇ ਆ ਗੱਲ ਕਰਨੀ ਆ, ਆ ਜਾ ਸੁਣ ਲਾ ਕੀ ਆਂਦੇ।
ਆ ਗਿਆ ਮੈਂ, ਚਲੋ। ਸੰਦੀਪ, ਆ ਗਿਆ ਮੈਂ, ਗੱਲ ਸੁਣ ਕੇ ਭਲਾ ਕੀ ਕਹਿੰਦੇ।
ਜਾਓ ਸੋਣਾ।
ਕੀ ਕੰਮ ਹੋਊਗਾ?
ਹੋਣਾ ਹੀ ਆ ਕੋਈ ਕੰਮ, ਪੁੱਛ ਲਓ।
ਮੈਂ ਆ ਗਿਆ ਮੈਂ, ਠੀਕ ਆ।
ਠੀਕ ਆ।
ਰਮਨ, ਤੂੰ ਕਹਿ ਕੇ ਵੀ ਆਈ ਤਾਂ ਅਜੇ ਤੱਕ ਆਇਆ ਹੀ ਨਹੀਂ ਉਹ।
ਉਹ ਕੋਈ ਗੱਲ ਨਹੀਂ, ਫੋਨ ਲੈ ਕੇ ਬੈਠਾ ਸੀ, ਆਵਾਜ਼ ਮਾਰ ਆਈ ਆ, ਆ ਜਾਂਦਾ, ਹੌਸਲਾ ਕਰੋ ਹੁਣ।
ਫੋਨ ਜ਼ਰੂਰੀ ਆ ਕਿ ਮਾਂ ਪਿਓ ਜ਼ਰੂਰੀ ਆ?
ਓਹੋ, ਆ ਜਾਂਦਾ ਵਾ, ਦੇਖੋ ਤਾਂ ਸਹੀ।
ਠੀਕ ਉਹ ਤੇ ਸਹੀ ਇੱਥੇ।
ਤੁਸੀਂ ਤਾਂ ਕਾਹਲੇ ਪੈ ਜਾਂਦੇ ਜੀ। ਆ ਲੋ, ਆ ਹੀ ਗਿਆ ਜੀ।
ਹਾਂਜੀ ਡੈਡੀ ਜੀ, ਬੁਲਾਉਣ ਡੇ।
ਉਹ ਪੁੱਤ ਬੁਲਾਉਣਾ ਕੀ ਆ, ਵੇਖ ਤੂੰ ਵੀ ਮੇਰਾ ਪੁੱਤ ਵਾ ਤੇ ਲਵਲੀ ਵੀ ਪੁੱਤ ਵਾ।
ਹਾਂਜੀ। ਉਹ ਗੱਲ ਦੱਸੋ, ਗੱਲ ਕੀ ਆ?
ਗੱਲ ਇਹ ਹੋਈ ਆ ਵੀ ਰੁਪਿੰਦਰ ਆਈ ਸੀ ਮੇਰੇ ਵੱਲ।
ਅੱਛਾ।
ਤੇ ਕਹਿਣ ਡਈ ਸੀ ਵੀ ਲਵਲੀ ਕੱਲ ਵੀ ਕਿਤੇ ਬੰਬੀ ਤੇ ਜਾ ਕੇ ਬੈਠਾ ਰਿਹਾ, ਤੇ ਕਹਿੰਦੀ ਫੇਰ ਮੈਂ ਇੱਥੇ ਲੱਭਦੀ ਫਿਰਨ ਡਈ ਸੀ ਤੇ ਮਗਰ ਇੱਥੇ ਖਲੋਤਾ ਸੀ ਕਿਤੇ ਕੰਧ ਵੱਲ।
ਹਾਂਜੀ। ਡੈਡੀ ਜੀ, ਉਹ ਕੱਲੀ ਕੱਲਾ ਖਲਾਉਣ ਡਿਆ, ਕੀ ਗੱਲ ਵਾ?
ਮਹਾਰਾਜ ਜਾਣੇ, ਕਹਿੰਦੀ ਆ ਵੀ ਡਿਪਰੈਸ਼ਨ ਹੋ ਜਾਣਾ ਉਹਨੂੰ, ਤੇ ਤੁਸੀਂ ਏਦਾਂ ਕਰੋ ਵੀ ਸਾਡਾ ਹੱਲ ਕਰੋ ਦੋਵਾਂ ਜੀਆਂ ਦਾ ਤੇ ਸਾਨੂੰ ਬਾਹਰ ਭੇਜ ਦਿਓ। ਤੇ ਮੈਂ ਕਿਹਾ
ਮਨਾ ਕਿਹਨੇ ਕੀਤਾ ਵਾ? ਆਪਾਂ ਤਾਂ ਕਹਿੰਦੇ ਜਾਓ।
ਉਹ ਪੁੱਤ ਮਨਾ ਤੇ ਕੀਤਾ ਨਹੀਂ ਆ ਤੂੰ, ਪਰ ਉਹ ਇਹ ਗੱਲ ਕਹਿੰਦੀ ਆ ਵੀ ਜਿਹੜੀ ਪੈਲੀ ਆ ਨਾ, ਉਹ ਸਾਡੀ ਰਹਿਣ ਦਿਓ ਤੇ ਤੁਸੀਂ ਕੋਲੋਂ ਪੈਸੇ ਲਾ ਦਿਓ।
ਹਾਂਜੀ। ਮੇਰੀ ਡੈਡੀ ਜੀ ਗੱਲ ਸੁਣੋ, ਕੋਲੋਂ ਪੈਸੇ ਇੰਨੇ ਕਿੱਥੋਂ ਲਾਓਗੇ ਤੁਸੀਂ? ਹੁਣ ਸੰਦੀਪ ਨੇ ਆਪਣਾ ਸੋਨਾ ਦੇਣਾ ਵਾ, ਉਹਨੇ ਕਹਿਣਾ ਮੇਰੀ ਚੀਜ਼ ਵਾ, ਤੁਹਾਡੇ ਕੋਲ ਇੰਨੇ ਪੈਸੇ ਹੈ ਨਹੀਂ ਆ, ਇਕੱਲੇ ਬਾਹਰ ਭੇਜ ਦਿਓ ਤੁਸੀਂ, ਉਹ 'ਚ ਮੇਰਾ ਵੀ ਹਿੱਸਾ ਹੈਗਾ ਵਾ।
ਉਹ ਤੇਰਾ ਤਾਂ ਪੁੱਤ ਹਿੱਸਾ ਵਾ, ਤਾਂ ਹੀ ਤੇ ਤੈਨੂੰ ਆਵਾਜ਼ ਮਾਰੀ ਆ। ਮੈਂ ਉਹਨੂੰ ਇਹ ਗੱਲ ਕਹੀ ਸੀ, ਮੈਂ ਕਿਹਾ ਵੇਖ ਪੁੱਤ ਘਰ ਵਾ ਸਾਂਝਾ, ਮੈਂ ਗੱਲਬਾਤ ਕਰਕੇ ਤੇ ਤੈਨੂੰ ਦੋਵਾਂ ਦਿਨਾਂ ਤੱਕ ਦੱਸੂਗਾ। ਜੇ ਤੇ ਉਹ ਮੰਨ ਗਏ ਤੇ ਠੀਕ ਆ, ਜੇ ਨਾ ਮੰਨੇ ਤੇ ਵੀ ਫੇਰ ਨਹੀਂ ਮੈਂ ਕੁਛ ਕਰ ਸਕਦਾ। ਤੇ ਹੁਣ ਮੇਰਾ ਪੁੱਤ ਤੁਸੀਂ ਦੱਸੋ ਵੀ ਕੀ ਕਰਨਾ ਵਾ।
ਡੈਡੀ ਜੀ, ਕਰਨਾ ਕੀ ਆ, ਮੇਰੀ ਸੁਣੋ ਗੱਲ, ਜਦੋਂ ਨੇ ਬਾਹਰ ਜਾ ਕੇ ਪੈਸੇ ਘਰ ਪਾਉਣੇ ਆ ਸਾਂਝੇ ਥਾਂ ਤੇ, ਫਿਰ ਤਾਂ ਕੋਈ ਗੱਲ ਨਹੀਂ, ਲਾ ਦਿਓ ਪੈਸੇ, ਮੇਰੇ ਵੀ ਪੈਸੇ ਲੱਗ ਜਾਣਗੇ, ਕੋਈ ਗੱਲ ਨਹੀਂ। ਜੇ ਉਹਨੇ ਜਾ ਕੇ ਪੈਸੇ ਰੁਪਿੰਦਰ ਨੂੰ ਪਾਈ ਜਾਣੇ ਇਕੱਲੀ ਨੂੰ, ਤੇ ਫਿਰ ਮੇਰੀ ਸੁਣ ਲਓ ਗੱਲ, ਜਾਂ ਤਾਂ ਮੈਂ ਉਹਦੀ ਪੈਲੀ ਵਾਹੁਣੀ ਆ ਜਾਂ ਮੈਨੂੰ ਉਹਨੇ ਪੈਸੇ ਦੇ ਦਿਓ।
ਪੁੱਤ, ਜਿਹੜੀ ਤੂੰ ਗੱਲ ਕੀਤੀ ਆ ਨਾ, ਬਿਲਕੁਲ ਠੀਕ ਕੀਤੀ ਆ। ਇਸੇ ਕਰਕੇ ਤੈਨੂੰ ਆਵਾਜ਼ ਮਾਰੀ ਆ। ਜੇ ਅਸੀਂ ਦੋਵਾਂ ਜਾਣਿਆਂ ਨੇ ਇਕੱਲਿਆਂ ਨੇ ਫੈਸਲਾ ਲੈਣਾ ਹੁੰਦਾ ਨਾ, ਤੈਨੂੰ ਕਿਉਂ ਆਵਾਜ਼ ਮਾਰਦੇ? ਵੇ ਤੂੰ ਵੀ ਸਾਡਾ ਪੁੱਤ ਵਾ, ਜਿਹੜਾ ਵੀ ਕੰਮ ਕਰਨਾ ਨਾ ਅਸੀਂ ਸਲਾਹ ਨਾਲ ਕਰਨਾ ਵਾ। ਅਸੀਂ ਨਹੀਂ ਚਾਹੁੰਦੇ ਵੀ ਨਿੱਕੀ ਜਿਹੀ ਗੱਲ ਕਰਕੇ ਤਾਂ ਸਾਡੇ ਘਰ ਵਿੱਚ ਕਪੱਤ ਪਵੇ। ਉਹਨੂੰ ਵੀ ਲਾਗੇ ਭਾਲਾਂਗੇ, ਉਹਦੇ ਨਾਲ ਸਾਰੀ ਗੱਲ ਕਰਾਂਗੇ ਵੀ ਦੱਸ ਪੈਸੇ ਘਰ ਪਾਵੇਂਗਾ, ਫੇਰ ਅਸੀਂ ਲਾ ਦਿੰਦੇ ਆ ਪੈਸੇ। ਤੇ ਜੇ ਤੂੰ ਕਵੇਂ ਵੀ ਮੈਂ ਰੁਪਿੰਦਰ ਨੂੰ ਪਾਈ ਜਾਵਾਂ ਜਾਂ ਆਪਣਾ ਵੱਖਰਾ ਪੱਲਾ ਰੱਖੀ ਜਾਵਾਂ, ਫੇਰ ਗੱਲ ਨਹੀਂ ਬਾਨੀ, ਫੇਰ ਤੈਨੂੰ ਆਪਣੀ ਪੈਲੀ ਦੇ ਕੇ ਜਾਣਾ ਪੈਣਾ ਈ ਓ। ਤੇ ਪੈਲੀ ਵੀ ਅਸੀਂ ਬਾਹਰ ਨੀ ਨਾ ਕਿਤੇ ਜਾਣ ਦੇਣੀ, ਉਹ ਘਰ ਦੇ ਘਰ ਵਿੱਚ ਹੀ ਰੱਖਣੀ ਆ।
ਵੇਖ ਪੁੱਤ, ਹੁਣ ਤੂੰ ਤੇ ਮੈਨੂੰ ਆਪਣੀ ਗੱਲ ਦੱਸਤੀ ਆ ਵੀ ਇਦਾਂ ਕਰਨੀ ਆ। ਮੈਂ ਹੁਣ ਲਵਲੀ ਨਾਲ ਕਰਦਾ ਗੱਲ, ਜੇ ਤੇ ਸਾਂਝੇ ਘਰ ਦੇ ਵਿੱਚ ਪੈਸੇ ਭੇਜਣੇ ਆ ਤੇ ਸਾਂਝੇ ਖਾਤੇ 'ਚੋਂ ਲਾ ਦਿੰਨੇ ਆ, ਜੇ ਨਹੀਂ ਤੇ ਫਿਰ ਤੂੰ ਵੀ ਆਪਣਾ ਵੇਖ ਲੈ ਹਿਸਾਬ ਕਿਤਾਬ ਕਿੱਦਾਂ ਕਰਨੀ ਆ।
ਡੈਡੀ ਜੀ, ਚੱਸਵਾ ਨਾਲ ਗੱਲ ਕਰ ਲਿਓ ਉਹਦੇ ਨਾਲ, ਬਾਅਦ ਚ ਇਹ ਨਾ ਹੋਵੇ ਹੁਣ ਕਹਿ ਦੇਣ ਬਾਅਦ ਚ ਰੁਪਿੰਦਰ ਮੁੱਕਰ ਜੇ।
ਤੇ ਕੋਈ ਗੱਲ ਨਹੀਂ ਪੁੱਤ, ਜਿਹੜੀ ਪੈਲੀ ਅਸੀਂ ਕਿਹੜੀ ਉਹਨੂੰ ਲਿਖ ਕੇ ਦੇਤੀ ਆ, ਉਹ ਤੇ ਤੇਰੇ ਪਿਓ ਦੇ ਨਾਂ ਹੀ ਆ ਨਾ। ਜੋ ਫੈਸਲਾ ਲੈਣਾ ਇਹਨਾਂ ਨੇ ਲੈਣਾ ਵਾ ਨਾ। ਜੇ ਇਹ ਪੈਸੇ ਦੇ ਕੇ ਉਹਨੂੰ ਬਾਹਰ ਕਲਾ ਸਕਦੇ ਆ ਤੇ ਪੈਲੀ ਵੀ ਤੈਨੂੰ ਦੇ ਸਕਦੇ ਆ। ਇਹ ਤੂੰ ਆਪਣੇ ਮਨ ਤੇ ਕੋਈ ਬੋਝ ਨਾ ਰੱਖੀ।
ਇਹ ਡੈਡੀ ਜੀ, ਫਿਰ ਤੁਸੀਂ ਸਭ ਕੁਝ ਕਰਨਾ ਏ, ਮੈਨੂੰ ਘਾਟਾ ਨਹੀਂ ਪੈਣਾ ਚਾਹੀਦਾ, ਠੀਕ ਹੈ ਨਾ? ਮੈਂ ਤੁਹਾਡੇ ਸਿਰ ਤੇ ਹੀ ਆ।
ਵੇਖ ਪੁੱਤ, ਜੇ ਮੈਂ ਆਪ ਫੈਸਲਾ ਲੈਣਾ ਹੁੰਦਾ ਫਿਰ ਤੁਹਾਨੂੰ ਕਾਹਨੂੰ ਬਿਠਾਉਣਾ ਸੀ? ਸਾਰਾ ਕੰਮ ਵੇਖ ਕੇ ਮੈਂ ਤਾਂ ਹੀ ਸਾਰਿਆਂ ਨਾਲ ਗੱਲ ਕਰਨ ਡਿਆ ਵੀ ਇਦਾਂ ਕਰ ਲਈਏ ਕਿ ਨਾ ਕਰੀਏ।
ਕੋਈ ਗੱਲ ਨਹੀਂ,
ਤੂੰ ਵੀ ਸੰਦੀਪ ਨਾਲ ਸਲਾਹ ਕਰ ਲੈ, ਇਹੋ ਜਿਹੀ ਕੋਈ ਗੱਲ ਨੀ ਗੀ।
ਤੁਸੀਂ ਦੋਵੇਂ ਘਰ ਚ ਸਿਆਣੇ ਹੀ ਹੋਣਾ, ਤੁਸੀਂ ਜਿੱਦਾਂ ਕਰੋਗੇ ਨਾ ਮੈਨੂੰ ਠੀਕ ਵਾ।
ਵੇਖ ਪੁੱਤ, ਅਸੀਂ ਤੇ ਸਲਾਹ ਦਿੱਤੀ ਹੈ ਤੈਨੂੰ ਤੇ ਗਾੜੀ ਤੂੰ ਦੱਸਤਾ ਵੀ ਇਦਾਂ ਕਰਨੀ ਆ। ਤੂੰ ਇੱਕ ਵਾਰੀ ਆਪਣੀ ਨਾਲ ਦੀ ਨਾਲ ਵੀ ਸਲਾਹ ਕਰ ਲਾ, ਇਹ ਨਾ ਹੋਏ ਵੀ ਮੁੜ ਕੇ ਤੁਹਾਡੀ ਆਪਸ ਚ ਉਹਦੀ ਖਟਾਪਟੀ ਪੈ ਜੇ, ਜੇ ਇੱਕ ਨੂੰ ਮੈਂ ਸਹੀ ਕਰਦਿਆਂ ਕਰਦਿਆਂ ਤੇ ਦੂਜਾ ਕੰਮ ਖਰਾਬ ਹੋ ਜੇ।
ਕੋਈ ਗੱਲ ਨਹੀਂ, ਮੈਂ ਸੰਦੀਪ ਨਾਲ ਸਲਾਹ ਕਰ ਲੈਣਾ, ਤੁਸੀਂ ਲਵਲੀ ਨਾਲ ਕਰ ਲਓ।
ਚੱਲ ਮੈਂ ਕਰਦਾ ਉਹਦੇ ਨਾਲ ਵੀ,
ਜੋ ਵੀ ਫੈਸਲਾ ਹੁੰਦਾ ਲਿਆ ਲਿਓ ਤੁਸੀਂ,
ਕੋਈ ਨਹੀਂ ਮੈਂ ਕਰਦਾ ਉਹਦੇ ਨਾਲ ਗੱਲ।
ਤੇ ਮੈਂ ਕਰ ਲੈਣਾ ਗੱਲ ਉਹਨਾਂ ਕੋਲ ਸੰਦੀਪ ਨਾਲ।
ਆਹ ਚੱਲ ਕਰ ਲਾ। ਰਮਨ, ਇਹ ਤਾਂ ਵਿਚਾਰਾ ਜਿੱਦਾਂ ਕਹੀਏ ਉਦਾਂ ਮੰਨ ਜਾਂਦਾ ਵਾ। ਹੁਣ ਜਨਾਨੀਆਂ ਦੀ ਗੱਲ ਵਾ, ਅਗਲੀ ਨੇ ਕੀ ਪਤਾ ਮੰਨਣਾ ਕਿ ਨਹੀਂ ਮੰਨਣਾ, ਕੀ ਬਣਨਾ ਤੇ ਕੀ ਨਹੀਂ।
ਚੱਲ
ਭਾਵੇਂ ਅਸੀਂ ਘਰ ਦੇ ਵਿੱਚ ਸਿਆਣੇ ਹੀ ਆ।
ਪਰ ਫਿਰ ਵੀ ਇਹਨਾਂ ਬੱਚਿਆਂ ਦੀ ਸਲਾਹ ਲੈਣੀ ਪੈਂਦੀ ਆ, ਭਾਵੇਂ ਅਸੀਂ ਮਾਂ ਪਿਓ ਹੀ ਆ। ਕੋਈ ਗੱਲ ਨਹੀਂ, ਆਪੇ ਸਲਾਹ ਕਰਕੇ ਨਾ ਤੁਹਾਨੂੰ ਦੱਸ ਦੂਗਾ।
ਆਹ ਚਲੋ ਕਰ ਲਾ, ਤੂੰ ਵੀ ਕੰਮ ਕਰ।
ਪਤਾ ਨਹੀਂ ਹਜੇ ਤੱਕ ਆਏ ਨਹੀਂ ਆ, ਕਿਹੜੀਆਂ ਸਲਾਹਾਂ ਕਰਨ ਲੱਗ ਪਏ ਆ, ਮੈਨੂੰ ਦੱਸਿਆ ਨਹੀਂ ਕੁਝ ਵੀ। ਆ ਹੀ ਗਏ ਆ। ਕੀ ਗੱਲ ਹੋਈ ਆ?
ਗੱਲ ਕੀ ਹੋਣੀ ਹੈ ਸੰਦੀਪ, ਰੁਪਿੰਦਰ ਗਈ ਕਿਤੇ ਡੈਡੀ ਵੱਲ।
ਡੈਡੀ ਵੱਲ?
ਕਹਿੰਦੀ ਲਵਲੀ ਨਾ ਡਿਪਰੈਸ਼ਨ 'ਚ ਜਾਈ ਜਾਣ ਡਿਆ ਵਾ, ਸੋਚੀ ਜਾਂਦਾ ਹੋਣਾ ਵਾ ਕਿ ਪੈਸੇ ਕਿੱਥੋਂ ਲਿਆਉਣੇ ਆ, ਮੇਰੀ ਪੈਲੀ ਵਿਕ ਚੱਲੀ ਆ।
ਤੇ ਤੁਸੀਂ ਸਮਝਾਉਣਾ ਸੀ ਨਾ ਕਿ ਪੈਲੀ ਮੇਰੇ ਕੋਲ ਹੀ ਆ, ਬਗਾਨੇ ਥਾਂ ਤੇ ਨਹੀਂ ਚੱਲੀ।
ਸੰਦੀਪ, ਪੈਲੀ ਵੇਚ ਕੇ ਕੌਣ ਰਾਜੀ ਆ? ਪਤਾ ਕੀ ਕਹਿਣ ਡਈ ਆ, ਡੈਡੀ ਵੱਲ ਗਈ ਸੀ,
ਅੱਛਾ।
ਕਹਿੰਦੀ ਸਾਂਝੇ ਘਰ ਤੋਂ ਮੈਨੂੰ ਪੈਸੇ ਦੇ ਦਿਓ ਸਾਨੂੰ ਤੇ ਪੈਲੀ ਨਾ ਵੇਚੀਏ ਆਪਾਂ।
ਏਦਾਂ ਕਿੱਦਾਂ ਸਾਂਝੇ ਘਰ ਚ ਦੇ ਦਾਂਗੇ?
ਕਿੱਦਾਂ ਦੀਆਂ ਗੱਲਾਂ ਕਰਨ ਡੇ ਆ ਤੁਸੀਂ? ਅੱਗੇ ਕੀ ਜਵਾਬ ਦਿੱਤਾ ਹੁਣ?
ਜਵਾਬ ਸੰਦੀਪ ਉੱਥੇ ਕੀ ਦੇਣਾ ਸੀ? ਹੁਣ ਡੈਡੀ ਕਹੀ ਜਾਣ ਡੇ ਆ ਤੇ ਹਾਂ ਹੀ ਕਰਨੀ ਆ ਫਿਰ ਮੈਂ।
ਤੁਸੀਂ ਕਿਉਂ ਹਾਂ ਕਰਕੇ ਆਏ?
ਹੋਰ ਕਰਾਂਗੀ ਫਿਰ ਦੱਸ, ਉਹਨੂੰ ਮਾਰਦਾ ਲਵਲੀ ਨੂੰ।
ਅਸੀਂ ਤੇ ਬੁਰੇ ਬਣ ਗਏ ਨਾ ਹੁਣ ਫਿਰ।
ਉਹ ਟੈਨਸ਼ਨ ਲਈ ਜਾਣ ਡਿਆ ਵਾ।
ਕੋਈ ਟੈਨਸ਼ਨ ਨਹੀਂ ਹੈਗੀ ਉਹਨੂੰ, ਜਾਣ ਬੁੱਝ ਕੇ ਕਰਦੇ ਆ ਦੋਵੇਂ ਜੀ। ਹੁਣ ਮੈਨੂੰ ਤੇ ਬੁਰੀ ਬਣਾਤਾ ਨਾ ਤੁਸੀਂ।
ਉਹ ਸੰਦੀਪ, ਉਹ ਬੁੜੀ ਬਣਦੀ ਗੱਲ ਨਹੀਂ ਹੈਗੀ, ਜੇ ਬਾਹਰ ਪੈਲੀ ਵੇਚੇ ਤੇ ਫੇਰ ਸਾਨੂੰ ਉਹ ਪੈਲੀ ਵੇਚਣ ਨਹੀਂ ਦਿੰਦੀ।
ਉਹ ਬੜੀ ਚਲਾਕ ਆ ਜਿਹੜੀ, ਉਹੀ ਸਲਾਹਾਂ ਦਿੰਦੀ ਹੋਣੀ ਆ।
ਉਹ ਮੈਨੂੰ ਹੁਣ ਇਹ ਗੱਲ ਦਾ ਨਹੀਂ ਪਤਾ, ਮੈਨੂੰ ਡੈਡੀ ਨੇ ਇਹ ਗੱਲ ਕਹੀ ਆ ਸੰਦੀਪ ਨਾਲ ਗੱਲ ਕਰ ਲਾ, ਸਾਰੇ ਘਰਦਿਆਂ ਨਾਲ ਗੱਲ ਕਰ ਲਈ ਡੈਡੀ ਹੁਣ। ਹੁਣ ਤੂੰ ਦੱਸ ਕੀ ਕਰਨਾ ਵਾ?
ਸਾਂਝੇ ਥਾਂ ਤੋਂ ਕਿੱਦਾਂ ਦੇ ਦੇਣਗੇ? ਅਸੀਂ ਮੰਗੇ ਸੀ ਨਾ ਪੈਸੇ ਤੇ ਕਿੱਦਾਂ ਭੁੜਕਣ ਡੇ ਸੀ ਕਿ ਅਸੀਂ ਕਿੱਥੋਂ ਦੇ ਦਈਏ ਪੈਸੇ, ਉਹਨਾਂ ਨੂੰ ਕੀ ਦੱਸਾਂਗੇ, ਤੇ ਹੁਣ ਕਿੱਦਾਂ ਦੇ ਦੇਣਗੇ ਲਵਲੀ ਨੂੰ ਪੈਸੇ?
ਉਹ ਸੰਦੀਪ, ਮੈਂ ਡੈਡੀ ਨੇ ਇਹ ਗੱਲ ਕੀਤੀ ਸੀ, ਮੈਂ ਤਾਂ ਨਾ ਡੈਡੀ ਨੂੰ ਕਹਿਤਾ ਸੀ ਜੇ ਬਾਹਰ ਜਾ ਕੇ ਨਾ ਉਹਨੇ ਸਾਂਝੇ ਥਾਂ ਪੈਸੇ ਭੇਜਣੇ ਆ, ਫੇਰ ਆਪਾਂ ਇਦਾਂ ਕਰ ਲੈਨੇ ਆ, ਜੇ ਕਵੇ ਕਿ ਮੈਂ ਜਾ ਕੇ ਰੁਪਿੰਦਰ ਨੂੰ ਪੈਸੇ ਪਾਉਣੇ ਆ, ਫਿਰ ਇਦਾਂ ਕੁਛ ਨਹੀਂ ਚੱਲਣਾ।
ਉਹ ਇੱਥੇ ਕਹਿ ਦੂਗਾ ਕਿ ਕੋਈ ਗੱਲ ਨਹੀਂ, ਮੈਂ ਸਾਂਝੇ ਥਾਂ ਭੇਜੀ ਜਾਊਂਗਾ, ਤੇ ਉੱਥੇ ਜਾ ਕੇ ਮੁੱਕਰ ਗਿਆ ਫਿਰ ਕੀ ਕਰੋਗੇ?
ਇਹ ਵੀ ਗੱਲ ਕਰ ਲਈ ਆ ਮੈਂ, ਡੈਡੀ ਕਹਿੰਦੇ ਜੇ ਇਦਾਂ ਕਰੂਗਾ ਨਾ ਤੇ ਪਹਿਲੀ ਮੈਂ ਲੈ ਕੇ ਦਊਂਗਾ ਤੈਨੂੰ।
ਆਹ ਜਿਹੜੀ ਘਰ 'ਚ ਬੈਠੀ ਆ ਨਾ ਪਵਾੜੇ ਪਾਉਣੀ, ਮੇਰਾ ਤਾਂ ਜੀ ਕਰਦਾ ਨਾ ਇਹਦੀ ਸੰਗੀ ਘੁੱਟਦਾ ਫੜ ਕੇ, ਸਾਰੇ ਪਵਾੜੇ ਇਹਦੇ ਹੀ ਆ।
ਉਹ ਸੰਦੀਪ, ਇਹਨੇ ਕਿਹੜੇ ਬਾਹਰ ਜਾ ਕੇ ਪੈਸੇ ਪਾਉਣੇ ਆ, ਤੇ ਕੋਈ ਗੱਲ ਨਹੀਂ ਡੈਡੀ ਨੂੰ ਕਹਿ ਕੇ ਆਪਾਂ ਪੈਲੀ ਤੇ ਲਿਖਾਵਾਂਗੇ।
ਉਹ ਤੁਸੀਂ ਹੈਗੇ ਆ ਭੋਲੇ।
ਉਹ ਭੋਲੇ ਦੀ ਗੱਲ ਨਹੀਂ ਹੈਗੀ, ਬਾਹਰ ਲੋਕਾਂ ਗੱਲਾਂ ਕਰਨੀਆਂ ਫਿਰ।
ਕਰ ਲਓ ਜੋ ਕਰਨਾ, ਕਰੀ ਜਾਓ ਜੋ ਕਰਨਾ, ਫਿਰ ਮੈਨੂੰ ਕੀ ਪੁੱਛਣ ਆਏ ਸੀ?
ਉਹ ਤੇਰੇ ਨਾਲ ਤਾਂ ਉਹ ਸਲਾਹ ਕੀਤੀ ਆ, ਮੰਨ ਜਾ, ਸਾਡੇ ਫਾਇਦੇ ਦੀ ਗੱਲ ਹੀ ਹੈ ਵੀ, ਕੋਈ ਗੱਲ ਨਹੀਂ ਘਾਟਾ ਨਹੀਂ ਪੈਣ ਦਿੰਦਾ ਮੈਂ।
ਹੁਣ ਮੰਮੀ ਨੇ ਵੀ ਮੈਨੂੰ ਸੁਣਾਉਣੀਆਂ ਵਾ ਕਿ ਉਦੋਂ ਕਹਿੰਦੀ ਮੈਨੂੰ ਪੈਸੇ ਕਰਕੇ ਦੇ,
ਉਹ ਕੋਈ ਗੱਲ ਨਹੀਂ ਸੰਦੀਪ, ਕਹਿ ਦਾਂਗੇ ਵੀ ਘਰੋਂ ਸਰ ਗਿਆ ਸੀ।
ਜੇ ਕੱਲ ਨੂੰ ਸਾਡੇ ਪੈਸੇ ਮਾਰੇ ਗਏ ਤੇ ਫੇਰ?
ਉਹ ਨਹੀਂ ਮਾਰੇ ਜਾਂਦੇ ਸੰਦੀਪ, ਤੇ ਡੈਡੀ ਇੰਨੀ ਗੱਲ ਕਹਿਣ ਡੇ ਆ ਕਿ ਪੈਲੀ ਲਿਖ ਕੇ ਦੇਵਾਂਗੇ।
ਤੁਸੀਂ ਤੇ ਬਸ ਆਪਣੀਆਂ ਹੀ ਮਰਜ਼ੀਆਂ ਕਰਨੀਆਂ ਹੁੰਦੀਆਂ ਵਾ, ਸਲਾਹ ਕਿਸੇ ਨਾਲ ਕਰਨੀ ਨਹੀਂ ਹੁੰਦੀ।
ਮੈਂ ਡੈਡੀ ਨੂੰ ਹਾਂ ਕਰ ਆਇਆ ਵਾਂ ਤੇ ਇਹ ਮੰਨਦੀ ਨਹੀਂ ਪਈ। ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਡੈਡੀ ਨੂੰ ਕੀ ਜਵਾਬ ਦੇਵਾਂ ਜੇ ਉਹਨਾਂ ਲਵਲੀ ਨਾਲ ਗੱਲ ਕਰ ਲਈ ਤੇ।
ਹੁਣ ਡੈਡੀ ਜੀ ਨਾਲ ਕੀਤੀ ਤੇ ਸਹੀ ਆ ਗੱਲ, ਪਤਾ ਨਹੀਂ ਆ ਕਿ ਹੁਣ ਕੀ ਕਰਦੇ ਆ। ਜੇ ਤੇ ਕਿਸੇ ਗੱਲ ਦਾ ਹੱਲ ਕੱਢ ਦੇਣ ਨਾ ਤੇ ਚੰਗੀ ਗੱਲ ਵਾ ਇਹਨਾਂ ਵਾਸਤੇ, ਨਹੀਂ ਤੇ ਇਦਾਂ ਜੇ ਇਹ ਟੈਨਸ਼ਨ ਵਿੱਚ ਰਹੇ ਨਾ ਤੇ ਸੱਚੀ ਬਹੁਤ ਜ਼ਿਆਦਾ ਵੱਡੀ ਗੱਲ ਹੋ ਜਾਣੀ ਆ। ਚੱਲ ਚੰਗੀ ਗੱਲ ਹੀ ਆ, ਜੇ ਗੱਲ ਕਰ ਲੈਣ ਘਰ ਦੇ ਵਿੱਚ ਤੇ ਸਾਰੇ ਕੰਮ ਦੇ ਹੱਲ ਨਿਕਲ ਜਾਂਦੇ ਆ।